ਵਿਆਹ ਵਾਲੇ ਦਿਨ ਆਪਣੇ ਘਰ ਵਾਲੇ ਨੂੰ ਦੇਖ ਕੇ ਚੀਕਾਂ ਮਾਰ ਹੋਈ ਬੇਹੋਸ਼ ਕੁੜੀ, ਮਾਂ ਪਿਓ ਨੂੰ ਪਾਈਆਂ ਭਾਜੜਾਂ। ਦੋਸਤੋ, ਅਕਸਰ ਹੀ ਵਿਆਹ ਤੋਂ ਪਹਿਲਾਂ ਮੁੰਡਾ ਕੁੜੀ ਨੂੰ ਦਿਖਾਇਆ ਜਾਂਦਾ ਹੈ, ਪਰ ਹੁਣ ਵਿਆਹ ਦੇ ਵਿੱਚ ਹੋਇਆ ਇੱਕ ਧੋਖਾ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਵਿਆਹ ਵਾਲੀ ਕੁੜੀ ਜੋ ਕਿ ਜੋੜੀ ਦਿਖਾਈ ਦੇ ਰਹੀ ਹੈ। ਦਰਅਸਲ ਇਹ ਜਿਸ ਕੁੜੀ ਦਾ ਵਿਆਹ ਹੋ ਰਿਹਾ ਹੈ, ਇਹ ਬਹੁਤ ਹੀ ਗਰੀਬ ਘਰ ਦੀ ਕੁੜੀ ਹੈ ਅਤੇ ਇਸ ਦਾ ਰਿਸ਼ਤਾ ਇੱਕ ਅਮੀਰ ਬੰਦੇ ਦੇ ਨਾਲ ਕਰ ਦਿੱਤਾ ਜਾਂਦਾ ਹੈ ਅਤੇ ਜੋ ਉਮਰ ਦੇ ਵਿੱਚ ਬਹੁਤ ਵੱਡਾ ਸੀ। ਕੁੜੀ ਨੂੰ ਇਸਦੇ ਮਾਂ-ਪਿਓ ਤੇ ਮੁੰਡੇ ਦਾ ਮੂੰਹ ਨਹੀਂ ਦਿਖਾਉਂਦੇ, ਸਿੱਧਾ ਵਿਆਹ ਹੀ ਕਰਨ ਲੱਗ ਜਾਂਦੇ ਹਨ। ਜਦੋਂ ਸ਼ਗਨਾਂ ਤੇ ਬੈਠੀ ਕੁੜੀ ਆਪਣੇ ਘਰ ਵਾਲੇ ਨੂੰ ਦੇਖਦੀ ਹੈ ਤਾਂ ਉਹ ਮੁੰਡੇ ਨੂੰ ਦੇਖ ਕੇ ਚੀਕਾਂ ਮਾਰ ਮਾਰ ਕੇ ਬੇਹੋਸ਼ ਹੋ ਜਾਂਦੀ ਹੈ ਅਤੇ ਕੁੜੀ ਨੂੰ ਜਦੋਂ ਹੋਸ਼ ਆਉਂਦੀ ਹੈ ਤਾਂ ਕਹਿੰਦੀ ਹੈ ਕਿ ਪੈਸੇ ਨੂੰ ਮੈਂ ਕੀ ਚੱਟਣਾ, ਤੁਸੀਂ ਤਾਂ ਮੇਰਾ ਵਿਆਹ ਬੁੜੇ ਦੇ ਨਾਲ ਕਰ ਰਹੇ ਹੋ, ਤੇ ਕੁੜੀ ਬਰਾਤ ਨੂੰ ਵਾਪਸ ਮੋੜ ਦਿੰਦੀ ਹੈ। ਤੁਹਾਨੂੰ ਕੀ ਲੱਗਦਾ, ਇਸ ਵਿੱਚ ਮਾਂ-ਪਿਓ ਦੀ ਕਿੰਨੀ ਕੁ ਗਲਤੀ ਹੈ? ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਦੋਸਤੋ।